ਫਾਈਨਲੀ ਇੱਕ ਲੰਬੀ ਉਡੀਕ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਲੌਕ ਰਿਲੀਜ਼ ਹੋ ਚੁੱਕਿਆ ਹੈ ਤੇ ਗਾਣੇ ਨੇ ਰਿਲੀਜ਼ ਹੁੰਦਿਆਂ ਹੀ ਵਿਰੋਧੀਆਂ ਦੇ ਮੂੰਹ ਬੰਦ ਕਰਵਾ ਕੇ ਰੱਖ ਦਿੱਤੇ ਨੇ। ਤੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਸੀ ਵੀ ਹੁਣ ਸਿੱਧੂ ਮੂਸੇਵਾਲੇ ਦੇ ਗਾਣੇ ਪਹਿਲਾਂ ਦੀ ਤਰ੍ਹਾਂ ਟ੍ਰੈਂਡ ਨਹੀਂ ਕਰਦੇ ਤੇ ਇੱਕ ਵਾਰ ਫਿਰ ਹੁਣ ਮੂਸੇਵਾਲੇ ਦੇ ਚਾਹਣ ਵਾਲਿਆਂ ਨੇ ਉਹਨਾਂ ਸਾਰੇ ਲੋਕਾਂ ਦੇ ਮੂੰਹ ਬੰਦ ਕਰੇ ਨੇ ਤੇ ਸਿੱਧੂ ਦਾ ਗਾਣਾ ਮਹਿਜ 1 ਘੰਟੇ ਦੇ ਵਿੱਚ 1 ਮਿਲੀਅਨ ਵਿਊਜ਼ ਕ੍ਰਾਸ ਕਰ ਚੁੱਕੇ ਤੇ ਬਹੁਤ ਸਾਰੇ ਇੰਡਸਟਰੀ ਦੇ ਸਿੰਗਰਾਂ ਨੂੰ ਇੱਕ ਦਿਨ ਦੇ ਵਿੱਚ ਵੀ 1 ਮਿਲੀਅਨ ਵਿਊਜ਼ ਨਸੀਬ ਨਹੀਂ ਹੁੰਦਾ। ਹੁਣ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਲੌਕ ਤੇ ਨਿੱਕੇ ਸਿੱਧੂ ਦੀ ਰੀਲ ਬਣਾ ਕੇ ਮਾਂ ਚਰਨ ਕੌਰ ਨੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ, ਕਿਉਂਕਿ ਸਿੱਧੂ ਦੇ ਜਾਣ ਬਾਅਦ ਮੂਸੇਵਾਲੇ ਦੇ ਮਾਪੇ ਬੇਹੱਦ ਭਾਵੁਕ ਹੋਏ ਸੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਮੁੜ ਤੋਂ ਸਿੱਧੂ ਦੀ ਹਵੇਲੀ ਰੌਣਕਾਂ ਲੱਗੀਆਂ ਨੇ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਸਿੱਧੂ ਦੇ ਜਾਣ ਬਾਅਦ ਹਰ ਇੱਕ ਸਿੱਧੂ ਦੇ ਚਾਹਣ ਵਾਲੇ ਦੀ ਇਹੀ ਦਿਲੀ ਇੱਛਾ ਸੀ ਕਿ ਮਾਂ ਚਰਨ ਕੌਰ ਦੀ ਕੁੱਖੋਂ ਇੱਕ ਹੋਰ ਸਿੱਧੂ ਜਨਮ ਲਵੇ ਤੇ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਮੁੜ ਤੋਂ ਮੂਸੇਵਾਲੇ ਦੀ ਹਵੇਲੀ ਰੌਣਕਾਂ ਲੱਗੀਆਂ ਨੇ। ਤੇ ਪਹਿਲਾਂ ਸਿੱਧੂ ਪਰਿਵਾਰ ਸਿੱਧੂ ਦਾ ਗਾਣਾ ਰਿਲੀਜ਼ ਕਰਕੇ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਭਾਵੁਕ ਹੋ ਜਾਂਦਾ ਸੀ, ਪਰ ਹੁਣ ਨਿੱਕੇ ਸਿੱਧੂ ਦੇ ਆਉਣ ਨਾਲ ਉਹ ਦੁੱਖ ਕਾਫੀ ਹੱਦ ਤੱਕ ਘੱਟ ਹੋ ਗਿਆ। ਸੋ ਜੇਕਰ ਤੁਹਾਨੂੰ ਵੀ ਸਿੱਧੂ ਦਾ ਨਵਾਂ ਗਾਣਾ ਲੌਕ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।